ਨਾ ਹਾਂਜੀ ਅੱਜ ਮਾਤਾ ਜੀ ਨੇ ਮੈਨੂੰ ਕਿਹਾ ਅੱਜ ਮੇਰਾ ਨਾਮ ਵਜ ਜੀ ਮੇਰਾ ਨਾਮ ਵਜ ਜੀ ਕੀ ਹੋਇਆ ਕਿ ਐਕਸੀਡੈਂਟ ਹੋਇਆ ਬੱਚਿਆਂ ਦਾ ਦੋਨਾਂ ਦਾ ਹੀ ਦੋਨੋਂ ਕੰਮ ਕਰਦੀ ਸੀ ਫੈਕਟਰੀ ਚ ਤੇ ਜਾ ਰਹੀ ਸੀ ਰੋਟੀ ਲੈ ਕੇ ਰੋਟੀ ਖਵਾਣਾ ਇਸ ਤੇ ਪੈਕ ਕਰਕੇ ਘਰ ਲੈ ਕੇ ਜਾਂਦੇ ਰੈਸੀਡੈਂਟ ਹੋ ਗਏ ਤੇ ਸੰਦ ਚਾਰ ਪੰਜ ਹੋ ਜੇ ਪਤਾ ਲੱਗਾ ਕਿ ਐਕਸੀਡੈਂਟ ਹੋਇਆ ਆਪਾਂ ਤੇ ਇੰਸਪੀਟਲ ਆਏ ਚਲੋ ਬੱਚਿਆਂ ਦੀ ਕੰਡੀਸ਼ਨ ਸਹੀ ਲੱਗੀ ਹਨ ਠੀਕ ਸੀ ਆਪਦਾ ਇਹ ਚੰਗੀ ਚੁਲਿੱਥੀ ਲਾਜ ਹੋਈ ਪਰ ਮਾਲਕ ਨਹੀਂ ਮੰਨਦਾ ਕੀ ਕਰ ਸਕਦੇ ਮੇਰਾ ਨਾਮ ਭਾਈ ਗੌਰਵ ਹੈ ਜਿਹਨੇ ਐਕਸੀਡੈਂਟ ਕੀਤਾ ਕੱਲ ਇੱਕ ਇਨਸੀਡੈਂਟ ਹੋਇਆ ਬਹੁਤ ਵੱਡਾ ਉਹ ਆਪਾਂ ਛੋਟਾ ਨਹੀਂ ਕਹਿ ਸਕਦੇ ਉਹ ਇਨਸੀਡੈਂਟ ਇਹ ਸੀਗਾ ਕਿ ਐਕਟਿਵਾ ਤੇ ਦੋ ਲੜਕੇ ਜਾਣਦੇ ਸੀ ਪਿੱਛੋਂ ਗੱਡੀ ਆਈ ਟਰੱਕ ਠੀਕ ਹੈ ਜੀ ਟਰੱਕ ਆਇਆ ਟਰੱਕ ਨੇ ਬਿਨਾ ਕੁਝ ਵਿੰਦੇ ਚਾਹਦੇ ਉਹਨਾਂ ਦੋ ਬੰਦਿਆਂ ਨੂੰ ਕਚੋਲ ਦਿੱਤਾ ਉਹਨਾਂ ਦੀ ਸਾਰੀ ਬੋਡੀ ਦੇ ਇਕੱਲੇ ਇਕੱਲੇ ਪਾਰਟ ਮਤਲਬ ਕਿ ਉਹਨੂੰ ਪ੍ਰਾਈਵੇਟ ਜਗ੍ਹਾ ਤੋਂ ਵੀ ਮਤਲਬ ਕੀ ਬੋਸ਼ਮ ਰਹੀਂ ਬਲੈਕਆਉਟ ਨਾ ਸਟਾਰਟ ਹੋ ਗਿਆ ਚਲੋ ਨਿਰਮਾਨ ਹਸਪੀਟਲ ਪਟਾਲਾ ਰੋਡ ਤੇ ਆਪਾਂ ਲੈ ਕੇ ਆਏ ਆਪਣੇ ਰਿਸਕ ਦੇ ਉੱਪਰ ਆਪਾਂ ਪੁਲਿਸ ਕੰਪਲੇਂਟ ਕੀਤੀ ਹੈ ਉਹਨਾਂ ਦੀ ਵੱਡੀ ਗੱਡੀ ਟਰੱਕ ਆਪਾਂ ਵਿਜਨਗਰ ਚੌਂਕੀ ਫਰਾਤਾ ਹੈ ਫ੍ਰਾਂ ਤੋਂ ਬਾਅਦ ਰਾਤ ਉਸੇ ਗੱਡੀ ਦੇ ਵਿੱਚੋਂ ਉਸੇ ਗੱਡੀ ਦੇ ਵਿੱਚੋਂ ਰਾਤ maal ਨਿਕਲ ਜਾਂਦਾ ਹੈ ਠੀਕ ਹੈ ਜੀ ਉਸੇ ਸਮੇਂ ਰਾਤ ਇੱਕ ਬੰਦਾ ਵੀ ਛੱਡਿਆ ਜਾਂਦਾ ਹੈ ਠੀਕ ਹੈ ਜੀ ਬੰਦਾ ਵੀ ਛੱਡਿਆ ਜਾਂਦਾ ਇੱਕ ਬੰਦਾ ਅੰਦਰ ਬੈਠਾ ਹੈ ਠੀਕ ਹੈ ਜੀ ਉਸ ਤੋਂ ਬਾਅਦ ਇਹ ਬਹੁਤ ਜਿਆਦੇ ਮਾਤੜ ਹੈ ਜਿਨ੍ਹਾਂ ਦੇ ਜਿਨ੍ਹਾਂ ਦੇ ਕੋਲ ਅਕਸੀਡੈਂਟ ਹੋਇਆ ਜਿਨ੍ਹਾਂ ਦੇ ਬੱਚੇ ਸੀ ਠੀਕ ਹੈ ਉਹ ਜਾਣਦੇ ਨੇ ਉਹ ਕਰਦੇ ਕਰਦੇ ਇਹ ਹੁਣ ਕਹਿ ਰਹੇ ਆ ਇੱਥੇ ਟਰੀਟਮੈਂਟ ਬੰਦੇ ਉਹਨਾਂ ਦੇ ਬਚ ਗਏ ਆ ਇਹ ਹੁਣ ਇਹ ਕਹਿ ਰਹੇ ਆ ਕਿ ਮਤਲਬ ਕਿ ਤੂੰ ਹੀ ਕਿ ਤੂੰ ਹੀ ਉਹ ਉਹ ਵੇਖ ਲੋ ਪੁਲਿਸ ਵੀ ਭਾਈ ਮਤਲਬ ਕਿ ਜਾਂਦੀ ਪਈ ਐ ਠੀਕ ਹੈ ਪੁਲਿਸ ਵੀ ਆਪਣਾ ਰਾਂਹ ਛੱਡ ਕੇ ਭੱਜ ਗਈ ਐ ਕਿਉਂਕਿ ਪੁਲਿਸ ਨੇ だっਤੀ ਪੈਸੇ ਲੈ ਕੇ ਪੈਸੇ ਲੈ ਕੇ ਛੱਡ ਦਿੱਤਾ ਠੀਕ ਹੈ ਜੀ ਪੈਸੇ ਲੈ ਕੇ ਬੰਦਾ ਵੀ ਛੱਡ ਦਿੱਤਾ ਪੈਸੇ ਲੈ ਕੇ ਗੱਡੀ ਦੇ ਵਿੱਚੋਂ ਮਾਲ ਵੀ ਛੱਡ ਦਿੱਤਾ ਹੁਣ ਇਹ ਬਜ਼ੁਰਗ ਨੇ ਜਿਨ੍ਹਾਂ ਦਾ ਬੱਚਾ ਸੀਗਾ ਮੇਨ ਜਿਹਦੇ ਉੱਪਰ ਬਹੁਤ ਜ਼ਿਆਦਾ ਜਿੰਨੂੰ ਸੱਟਾਂ ਲੱਗੀਆਂ ਠੀਕ ਹੈ ਜੀ ਹੁਣ ਉਹ ਦੋਨੋਂ ਪਾਲਦੀਆਂ ਉੱਪਰ ਦੀਆਂ ਫੈਕਟਰੀਆਂ ਦੇ ਮਾਲਕ ਦੋਨੋਂ ਲੜ ਕੇ ਨਾ ਆਪਸ ਦੇ ਵਿੱਚ ਕਹ ਰਹੇ ਆ ਕਿ ਤੁਸੀਂ ਕਰਨਾਲ ਕੋ ਹਸਪੀਟਲ ਜਾਂ ਕੇ ਪ੍ਰਾਈਵੇਟ ਹਸਪੀਟਲ ਜਿਹੜਾ ਜਿੱਥੇ ਬਹੁਤ ਘੱਟ ਹੈ ਜਾਂ ਸਿਵਲ ਹਸਪਤਾਲ ਤੁਸੀਂ ਉਹਨਾਂ ਨੂੰ ਜਾ ਕੇ ਸੁੱਟ ਦੋ ਕੋਈ ਗੱਲ ਨਹੀਂ ਠੀਕ ਹੋ ਜਾਣਗੇ ਉਹ ਬੰਦੇ ਮੈਂ ਕਹਿੰਦਾ ਕਿ ਸ਼ੁਕਰ ਹੈ ਮੇਰੇ ਮਾਲਕ ਦਾ ਕਿ ਬਚ ਗਏ ਬੰਦੇ ਠੀਕ ਹੈ ਜੇ ਨਾ ਮੌਕੇ ਤੇ ਆਪਾਂ ਲੈ ਕੇ ਨਿਰਮਾਨ ਹਸਪੀਟਲ ਨੇ ਜਿਵੇਂ ਬੰਦੇ ਨੂੰ ਬਚਾਇਆ ਤੇ ਇਹ ਬੰਦੇ ਉਹ ਸਾਰੇ ਸਾਰੇ ਲਾਲ ਕੇ ਨਾ ਉਹ ਬੰਦੇ ਲਾਲ ਕੇ ਪੈਸੇ ਲੈ ਲੂਗੇ ਕਹ ਰਹੇ ਅੱਗੇ ਆਪਾਂ ਸਿਵਲ ਹਸਪੀਟਲ ਜਿਹੜਾ ਵਾ ਸਿਵਲੋ ਹਸਪੀਟਲ ਜਰਾ ਕੀ ਆਪਾਂ ਰੈਫਰ ਕਰ ਦਈਏ ਬਾਕੀ ਇਹ ਬਜ਼ੁਰਗ ਲੋਤਰੇ ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ ਹਾਂਜੀ ਹਾਂਜੀ ਬਾਬਾ ਜੀ ਕਿ ਨਾਲ ਅੱਜ ਆਪਣਾ ਕੀ ਗੱਲ ਹੋਈ ਮੇਰਾ ਨਾਮ ਬਾਬਾ ਸੁੱਖਣਾ ਆ ਅਈ ਦਾ ਨੇ ਬਾੜੇ ਮੁੰਡੇ ਦਾ ਇਲਾਜ ਹੋ ਜੀ ਸਾਨੂੰ ਕੋ ਉਹਨਾਂ ਤੋਂ ਐਕਸੀਡੈਂਟ ਖਟੋਇਆ ਹੈ ਇਹਨੂੰ ਗਿਆ ਤੀਰਾ ਦੇ ਨਾਲ ਤੁਹਾਨੂੰ ਕੋਈ ਪੁਲਿਸ ਵੱਲੋਂ ਕੋਈ ਇਨਸਾਫ ਨਹੀਂ ਮਿਲਿਆ ਕੋਈ ਇਨਸਾਫ ਨਹੀਂ ਮਿਲਿਆ ਪੁਲਿਸ ਕੀ ਕਰਦੀ ਆ ਪੁਲਿਸ ਦੇ ਥਾਣੇ ਗਏ ਆ ਅੰਦਰ ਕਾਲਾ ਮਾਲਾ ਕਰੀ ਜਾਂਦੇ ਆ ਕਿਸੇ ਦੀ ਸੁਣਦੇ ਨਹੀਂ ਆ ਨਾਲੇ ਪਹਿਲੀ ਗੱਲ ਹੈ ਜੀ ਜਦੋਂ ਐਕਸੀਡੈਂਟ ਹੋਇਆ ਪਾ ਜਿਸ ਬਿਹੱਦ ਤੇ ਵੀ ਹੋਇਆ ਐਕਸੀਡੈਂਟ ਉਹਨਾਂ ਨੂੰ ਵੀ ਗੱਡੀ ਜ਼ਬਤ ਹੋਈ ਹੈ ਗੱਡੀ ਦੇ ਵਿੱਚੋਂ ਪਹਿਲੀ ਗੱਲ ਲੱਗੀ ਹੈ ਕਿ ਮਾਲ ਜਾਣ ਦਾ ਮਤਲਬ ਹੀ ਨਹੀਂ ਹੈਗਾ ਜਿੰਨਾ ਜਿਹਾ ਕਹਿੰਨਾ ਦੇ ਸਾਈਨ ਹੀ ਨਹੀਂ ਹੋਏ ਪਰਿਵਾਰ ਦੇ ਮੈਂਬਰਾਂ ਦੇ ਪਹਿਲਾਂ ਸਾਈਨ ਉਹਨਾਂ ਜ਼ਰੂਰੀ ਹੈਗੇ ਨੇ ਹਾਂਜੀ ਪੁਲਿਸ ਵੇਖ ਗਈ ਹੈ ਤੁਹਾਨੂੰ ਕੁਝ ਨਹੀਂ ਪਤਾ ਮੈਂ ਮੈਂ ਡਾਕਟਰ ਹਾਂ ਮੈਂ ਡਾਕਟਰ ਸਚੀਨ ਹਾਂ ਠੀਕ ਹੈ ਜੀ ਆਪਾਂ ਸਮਾਜ ਸੇਵੀ ਹੈਗੇ ਆ ਠੀਕ ਹੈ ਤੁਹਾਨੂੰ ਕਿਸੇ ਵੀ ਗੱਲ ਦੇ ਕਿਸੇ ਨੂੰ ਕਿ ਮਸੀਬਤ ਪੈਂਦੀ ਆ ਤੁਹਾਨੂੰ ਕਹੋਣ ਦਾ ਆਪਾਂ ਕਿਸੇ ਵੀ ਗਰੀਬ ਨਾਲ ਤੱਕਾ ਨਹੀਂ ਹੁੰਦੇ ਨਾ ਠੀਕ ਹੈ ਜਦੋਂ ਤਾਂ ਇਲਾਜ ਸਭ ਤੋਂ ਵਧੀਆ ਚੱਲਦਾ ਪਿਆ ਬੱਚਿਆਂ ਦਾ ਬਚਾਅ ਹੋਇਆ ਉਹਦੀ ਬਲੀਡਿੰਗ ਰੋਕੀ ਗਈ ਆ ਠੀਕ ਹੈ ਉਹਦੀਆਂ ਦੋਵੇਂ ਲੱਤਾਂ ਦੋਵਾਂ ਦੀਆਂ ਚੱਲਦੀਆਂ ਨਹੀਂ ਪਈਆਂ ਠੀਕ ਹੈ ਉਹਦਾ ਇਲਾਜ ਜੇ ਗੁਰਨਾਨ ਦੇ ਚ ਕਰਾਣਾ ਉਹ ਆਇਸ਼ਮਾਨ ਦੇ ਵਿੱਚ ਸਰਕਾਰ ਤਾਂ ਪਹਿਲਾਂ ਕਰਾ ਰਹੀ ਹੈ ਫਿਰ ਪ੍ਰਸ਼ਾਸਨ ਨੂੰ ਤਾਂ ਮਤਲਬ ਹੀ ਨਹੀਂ ਹੋਣਾ ਚਾਹੀਦਾ ਪ੍ਰਸ਼ਾਸਨ ਕੀ ਕਰਦਾ ਪਿਆ ਵਾ ਪ੍ਰਸ਼ਾਸਨ ਅਮੀਰ ਲੋਕਾਂ ਦੇ ਨਾਲ ਫਿਰ ਖੜਦਾ ਪਿਆ ਵਾ ਗਰੀਬਾਂ ਦੇ ਨਾਲ ਨਹੀਂ ਖੜਦਾ ਪਿਆ ਠੀਕ ਹੈ ਜੀ ਗਰੀਬਾਂ ਦੇ ਨਾਲ ਖੜਦੇ ਕੌਣ ਪਏ ਆ ਜਿਹੜੇ ਸਮਾਜ ਸੇਵਕ ਹੈ ਗਿਆ ਸਾਰੇ ਠੀਕ ਹੈ ਉਹ ਧੱਕੇ ਨਾਲ ਇਹਨਾਂ ਦੇ ਘਰਦਿਆਂ ਨੂੰ ਇਹਨਾਂ ਦੀ ਜਨਾਨੀਆਂ ਨੂੰ ਜਨਾਨੀਆਂ ਨੂੰ ਭੁਗਾਈ ਜਾ ਰਿਹਾ ਧਮਕਾਈ ਜਾ ਰਿਹਾ ਕਿ ਹਾਂ ਵੀ ਅੱਜ ਇਹਨਾਂ ਨੂੰ ਇਹਨਾਂ ਨੂੰ ਗੁਰਨਾਨਕ ਲੈ ਕੇ ਜਾ ਕੇ ਲਾਜ ਕਰਾ ਰਹੇ ਬਾਪੂ ਜੀ ਉਹਨਾਂ ਦੇ ਫਾਦਰ ਹਕ ਨੇ ਠੀਕ ਹੈ ਉਹਨਾਂ ਦੇ ਫਾਦਰ ਨੇ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਇਹਨਾਂ ਦੀ ਕੋਈ ਮੁਸੀਬਤ ਆਂਦੀ ਹੈ ਤੇ ਪਿਓ ਨੇ ਵੇਖਣਾ ਉਹਨਾਂ ਦੇ ਜਨਾਨੀਆਂ ਨੇ ਨਹੀਂ ਵੇਖਣਾ ਠੀਕ ਹੈ ਜਨਾਨੀਆਂ ਦੇ ਸਾਈਨ ਕਰੇ ਜਦੋਂ ਪਿਓ ਸਾਈਨ ਕਰੇਗਾ ਫਿਰ ਅਕਾਂ ਮੰਨਦਾ ਵੀ ਆ ਬੰਦਾ ਠੀਕ ਹੈ ਜੀ ਹੁਣ ਪਿਓ ਦੀ ਮਰਜ਼ੀ ਤੋਂ ਬਿਨਾ ਬੱਚਿਆਂ ਨੂੰ ਧੱਕੇ ਨਾਲੇ ਤੋਂ ਲੈ ਕੇ ਜਾਣਗੇ ਤੇ ਕਸੂਰਵਾਰ ਕੌਣ ਹੋ ਜੇਗਾ ਜਿਨ੍ਹਾਂ ਦੇ ਜੀ ਕਿੰਨਾ ਚੱਲ ਜਣਾ ਬਾਪੂ ਉਹਨਾਂ ਦਾ ਠੀਕ ਹੈ ਜੀ ਉਹਨਾਂ ਨੇ ਅੱਧੀ ਹੱਦ ਤੱਕ ਕਾਫੀ ਹੱਦ ਤੱਕ ਇਹਨਾਂ ਨੂੰ ਪੈਸੇ ਲੈਸ ਕੀਤੇ ਇਹਨਾਂ ਦਾ ਬਚਾਅ ਕੀਤਾ ਉਹਨਾਂ ਪਾਪਾ ਜੀ ਦਾ ਕਹਿਣਾ ਹੈ ਕਿ ਜਿਹੜੇ ਹਸਪਤਾਲ ਨਿਰਮਾਣ ਹਸਪਤਾਲ ਨੇ ਜਿਹੜਾ ਇਹਨਾਂ ਨੂੰ ਬਚਾਇਆ ਗਿਆ ਵਾ ਉਹਨੇ ਹਸਪਤਾਲ ਦਾ ਜੀ ਬਚਾਏ ਗਿਆ ਤੁਹਾਡਾ ਆਪਰੇਸ਼ਨ ਵੀ ਇੱਥੇ ਹੀ ਹੋ ਜੇ ਜੇ ਗੁਰਨਾਣਕ ਤੇ ਜਾਣਾ ਹੁੰਦਾ ਤੇ ਫਿਰ ਉਸ ਟਾਈਮ ਕਿਉਂ ਨਹੀਂ ਲੈ ਕੇ ਗਏ ਠੀਕ ਹੈ ਜੀ ਫੇਰਾ ਇਹ ਕਹਿੰਦਾ ਕਿ ਐਕਸੀਡੈਂਟ ਇੱਕ ਕਨੈਕਟਰ ਸੀ ਇੱਕ ਡਰਾਈਵਰ ਸੀ ਡਰਾਈਵਰ ਨੂੰ ਉੱਥੇ ਬਿਠਾ ਲਿਆ ਕਨੈਕਟਰ ਨੂੰ ਕਿਉਂ ਭੇਜਤਾ ਗੱਡੀ ਚੋਂ ਮਾਲ ਕਿਉਂ ਕੱਢ ਲਿਆ ਇਹਨਾਂ ਨੇ ਠੀਕ ਹੈ ਜੀ ਕਿਹਦੇ ਕਹਿਣ ਤੇ ਕੱਢਿਆ ਗਿਆ ਜਦੋਂ ਸਾਨੂੰ ਪਤਾ ਹੀ ਨਹੀਂ ਰਾਤੋ ਰਾਤ ਮਾਲ ਚਲ ਗਿਆ ਰਾਤੋ ਰਾਤ ਉਹ ਕਨੈਕਟਰ ਕਾਰ ਚਲ ਗਿਆ ਜਿਹੜਾ ਕੇਸਵਾਰ ਜਿਹੜਾ ਹੈਗਾ ਜਿਹੜਾ ਕੇਸਵਾਰ ਹੈਗਾ ਵੈ ਜਿਹੜਾ ਤੁਹਾਡੇ ਨਾਲ ਹੈ ਜਿਹੜਾ ਬੰਦਾ ਮੁਜਰਮ ਹੈ ਉਹ ਗੱਡੀ ਵਿੱਚ ਹੀ ਹੈ ਜਿਹੜਾ ਬੰਦਾ ਨਾਲ ਹੈਗਾ ਉਹਨੂੰ ਉਹ ਵੀ ਨਾਲ ਹੀ ਰਹੇਗਾ ਉਹ ਘਰ ਥੋੜਾ ਜਾ ਸਕਦਾ ਉਹ ਕਿਸ ਬਿਹਾਫ ਤੇ ਗਿਆ ਕਿਉਂ ਗਿਆ ਇਹ ਕੁਛ ਨਹੀਂ ਪਤਾ ਠੀਕ ਹੈ ਇਹ ਆਪਾਂ ਗਰੀਬ ਬੰਦੇ ਨਾਲ ਕਿਸੇ ਨਾ ਵੀ ਧੱਕਾ ਨਹੀਂ ਹੋ ਸਕਦੇ ਕਿ ਗਰੀਬ ਬੰਦਾ ਹੈਗਾ ਜੀ ਉਹਨੇ ਕੋ ਨਾਨਕ ਕੇ ਇਲਾਜ ਕਰਾਣਾ ਪਹਿਲੇ ਦਿਨ ਤੋਂ ਕੋ ਇਲਾਜ ਕਰਾ ਲੈਣਾ ਫਿਰ ਅਮੀਰਾਂ ਦੀ ਲੋੜ ਹੈ ਹੀ ਨਹੀਂ ਸੀ ਠੀਕ ਹੈ ਮੰਗ ਹੀ ਕਰਦੇ ਮੰਗ ਇਹ ਕਰਦੇ ਇਨਸਾਫ ਕਰਦੇ ਆ ਇਨਸਾਫ ਮੰਗਦੇ ਆ ਪ੍ਰਸ਼ਾਸਨ ਕੋ ਵੀ ਮੰਗਦੇ ਆ ਠੀਕ ਹੈ ਜੀ ਤੇ ਗਰੀਬ ਬੰਦਿਆਂ ਦੇ ਨਾਲ ਧੱਕਾ ਨਾ ਹੋਵੇ ਇਹ ਕਿਨੂੰ ਲੈ ਕੇ ਆਪਾਂ ਜ਼ਿਆਦਾ ਕਰਕੇ ਡੂੰਘਾਈ ਦੇ ਵਿੱਚ ਸੋਚ ਰਹੇ ਆ ਠੀਕ ਹੈ ਜੀ ਭਾਈ ਜੀ ਕਾਰਵਾਈ ਚੱਲ ਰਹੀ ਆ ਅਨਚਾਰ ਸਾਹਿਬ ਡੀਲ ਕਰ ਰਹਾ ਇਹਨੂੰ ਚੌਂਕੀਂਚਾਰ ਸਾਹਿਬ ਉਹ ਦੋਨਾਂ ਪਾਰਟੀਆਂ ਦਾ ਆਪਸ ਵਿੱਚ ਕੰਪਰੋਮਾਈਜ਼ ਹੋ ਰਿਹਾ ਵਾ ਪਰ ਕੋਈ ਕੰਪਰੋਮਾਈਜ਼ ਨਹੀਂ ਕਹਿੰਦੇ ਵੀ ਨਾ ਉਹ ਕਹਿੰਦੇ ਕੰਪਰੋਮਾਈਜ਼ ਨਹੀਂ ਹੋਇਆ ਸਾਨੂੰ ਧੱਕੇ ਰਾ ਕਹਿੰਦੇ ਜੋ ਲੈ ਜਾਓ ਨਹੀਂ ਜੀ ਧੱਕੇ ਨਾ ਨਹੀਂ ਕੋਈ ਪੁਲਿਸ ਥੁੜੀ ਕਰਵਾ ਰਹੀ ਇਹਨਾਂ ਨੂੰ ਧੱਕੇ ਨਾ ਉਹਦਾ ਇਲਾਜ ਉਹਨਾਂ ਦਾ ਚੱਲ ਰਿਹਾ ਵਾ ਜੀ ਉਹਦੀ ਪਾਰਟੀ ਉਹਨਾਂ ਹੀ ਪਾਰਟੀ ਦੀ ਜੇ ਕੋਈ ਜਨਾ ਕੋਈ ਉਹਨਾਂ ਦਾ ਕੰਪਰੋਮਾਈਜ਼ ਹੋ ਉਹਦੇ ਤੇ ਆਪਣਾ ਪਰਚਾ ਦੇ ਦਾਂਗੇ ਉਹ ਇਹ ਆਪਸ ਵਿੱਚ ਕਰ ਰਹੇ ਆ ਪਹਿਲਾਂ ਕੱਲ ਇੱਕ ਗੱਡੀ ਤੇ ਦੋ ਬੰਦੇ ਫੜਾਈ ਸੀ ਗੱਡੀ ਵਿੱਚ ਸਮਾਨ ਲੋਡ ਸੀ ਗੱਡੀ ਦੇ ਵਿੱਚ ਸਮਾਨ ਨਹੀਂ ਹੈਗਾ ਇੱਕ ਬੰਦਾ ਸ਼ਾਂਤ ਦਿੱਤਾ ਮੈਨੂੰ ਜੀ ਇਹ ਕੱਲ ਡਿਊਟੀ ਅਫਸਰ ਜਿਹੜੇ ਸੀ ਜਾਂਚਾਰ ਸਾਹਿਬ ਉਹਨਾਂ ਨੂੰ ਪਤਾ ਮੈਨੂੰ ਇਸ ਪਰ ਇਹ ਨਹੀਂ ਪਤਾ ਬਾਕੀ ਬੰਦਾ ਤੇ ਸਾਡੇ ਕੋਲ ਬੈਠਾ ਮੌਜੂਦ ਹੈ ਜਿਹੜਾ ਗੱਡੀ ਤੋਂ ਗੱਡੀ ਚਲਾ ਰਿਹਾ ਹੈ ਜਿਹੜਾ ਡਰਾਈਵਰ ਆ ਜਿਹੜਾ ਗੱਡੀ ਚਲਾ ਰਿਹਾ ਉਹ ਸਾਡੇ ਕੋਲ ਬੈਠਾ ਵਾ ਤੂੰ ਜੋ ਬੰਦੀ ਕਾਨੂੰਨੀ ਕਰ ਰਿਹਾ ਹੈ ਅੱਛਾ ਭਾਈ ਦੂਸਰੇ ਪਾਸੇ ਤੇ ਕੀ ਗੱਲ ਕੀਤੀ ਕੀ ਕਹਿੰਦੇ ਮੇਰੇ ਉਹ ਨਹੀਂ ਜੀ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਮੈਂ ਕਿਹਾ ਚਾਰ ਸਾਹਿਬ ਡੀਲ ਕਰ ਰਿਹਾ ਚੌਕਿੰਝਾਰ ਸ਼੍ਰੀ ਕਪਲ ਜੀ ਹੈ ਨਾ ਉਹ ਡੀਲ ਕਰ ਰਿਹਾ ਹਾਂ ਹਾਂ ਹੁਣ ਪਰਵਾਹ ਨਹੀਂ ਕੀਪੋ ਸਤਨਾ ਜ਼ਰੂਰ ਜੀ ਇਹਨਾਂ ਦੀ ਸਹਾਇਤਾ ਕੀਤੀ ਜਾਊ ਜੋ ਵੀ ਹੈ ਬੰਨੀ ਇਹ ਐਗਰੀ ਜੀ ਮੰਨ ਜੈਡਸ ਸਰਾਨ ਨਾਮ ਦਾ ਅੰਨੇ ਜ਼ਮੀਰ ਨਾਮ ਡਾਕਟਰ ਛਿੰਦਰਾ ਨਿਰਮਨ ਮੈਡੀਕਲ ਸੈਂਟਰ ਤੋਂ ਠੀਕ ਹੈ ਇਹ ਦੋ ਪੇਸ਼ੈਂਟ ਆਏ ਸਾਡੇ ਕੋਲ ਕੱਲ ਇਹਨਾਂ ਦਾ ਕੋਈ ਰੋਡ ਸਾਈਡ ਐਕਸੀਡੈਂਟ ਸੀ ਐਕਸੀਡੈਂਟ ਐਸੇ ਰੋਡ ਤੇ ਬਟਾਲਾ ਰੋਡ ਤੇ ਹੋਇਆ ਸੀ ਠੀਕ ਹੈ ਜਦੋਂ ਉਹਨਾਂ ਨੂੰ ਐਡਮਿਸ਼ਨ ਆਏ ਸੀ ਇੱਕ ਪੇਸ਼ੈਂਟ ਤਾਂ ਬਿਲਕੁਲ ਸ਼ੌਕ ਵਿੱਚ ਹੈਗਾ ਸੀ ਕੋਈ ਬੀਪੀ ਵਗੈਰਾ ਨਹੀਂ ਸੀ ਹੈਗਾ ਬਲੀਡਿੰਗ ਕਾਫੀ ਹੋ ਰਹੀ ਸੀ ਉਹਨੂੰ ਠੀਕ ਹੈ ਉਹਨੂੰ ਤਾਂ ਚਲੋ ਮੈਡੀਸਿਨ ਵਗੈਰਾ ਸ਼ੁਰੂ ਕੀਤੀ ਟ੍ਰੀਟਮੈਂਟ ਸ਼ੁਰੂ ਕੀਤਾ ਹੁਣ ਤਾਂ ਕਾਫੀ ਸਟੇਬਲ ਹੈ ਇਹ ਪੇਸ਼ੈਂਟ ਦਾ ਜਿਹੜਾ ਸੀ ਚੂੜਾ ਜਿਹੜਾ ਬਿਲਕੁਲ ਹੀ ਨਹੀਂ ਹਿੱਲ ਰਿਹਾ ਸੀ ਜੋ ਸਟੈਬਿਲਿਟੀ ਕੀਤੀ ਸਕੈਨ ਵਗੈਰਾ ਕਰਾਈ ਉਹ ਚਾਹੀਦਾ ਹੈ ਨਿਕਲ ਕੇ ਆਪੀ ਇਹਨੂੰ ਤਾਂ ਜਿਹੜੇ ਚੂੜੇ ਦੀ ਸਰਜਰੀ ਆ ਜਲਦੀ ਜਲਦੀ ਕਰਵਾ ਦੇਣੀ ਚਾਹੀਦੀ ਆ ਆਪਾਂ ਤਾਂ ਅੱਜ ਦਾ ਪਲਾਨ ਕੀਤਾ ਸੀ ਬਟ ਇਹਨਾਂ ਦੇ ਘਰਦਿਆਂ ਨੇ ਹੁਣ ਸਾਨੂੰ ਸਵੇਰ ਦਾ ਰੋਕ ਆਇਆ ਵੀ ਇਲਾਜ ਕਰਨ ਤੋਂ ਵੀ ਆਪਾਂ ਆਪਣਾ ਮਰੀਜ਼ ਕਿਤੇ ਹੋਰ ਲੈ ਕੇ ਜਾਣਾ ਵਾ ਤੇ ਸਾਡੇ ਵੱਲੋਂ ਇਹਦੇ ਵਿੱਚ ਕੋਈ ਰੋਕ ਕਾਰਵਾਈ ਨਹੀਂ ਹੈਗੀ ਆਪਣਾ ਪੇਸ਼ੈਂਟ ਜਿੱਥੇ ਮੱਦੀ ਲੈ ਜਾ ਸਕਦੇ ਆ